ਜੱਜ ਸਾਹਿਬਾਨ, ਅਧਿਆਪਕ ਜਨ ਅਤੇ ਮੇਰੇ ਬਹੁਤ ਹੀ ਪਿਆਰੇ ਵਿਦਿਆਰਥੀ ਸਾਥੀਓ, ਅੱਜ ਦੇ ਇਸ ਭਾਸ਼ਣ ਉਚਾਰਨ ਮੁਕਾਬਲੇ ਵਿੱਚ ਮੇਰੇ ਭਾਸ਼ਣ ਦਾ ਵਿਸ਼ਾ ਹੈ ਬੱਚਿਆਂ ਵਿੱਚ ਵੱਧ ਰਹੀ ਫੈਸ਼ਨ ਪ੍ਰਵਿਰਤੀ। ਫੈਸ਼ਨ ਤੋਂ ਭਾਵ ਵੇਸ ਭੇਸ, ਸੱਜ ਧੱਜ, ਸ਼ੈਲੀ, ਰਿਵਾਜ, ਰੀਤ ਆਦਿ ਤੇ ਪ੍ਰਵਿਰਤੀ ਤੋਂ ਭਾਵ ਕਿਸੇ ਦੂਜੇ ਦੇ ਰੀਤੀ ਰਿਵਾਜ ਨੂੰ ਧਾਰਨ ਕਰਨਾ। ਉਂਝ ਤਾਂ ਪੁਰਾਤਨ ਕਾਲ ਤੋਂ ਹੀ ਮਨੁੱਖ ਨੇ ਇੰਨਾ ਹੀ ਧਾਰਨਾ ਕਰਕੇ ਵਿਕਾਸ ਕੀਤਾ ਹੈ ਤੇ ਆਪਣੇ ਆਪ ਨੂੰ ਸਵਾਰਿਆ ਹੈ। ਦੂਜੇ ਪਾਸੇ ਸਾਡੇ ਅਜੋਕੇ ਸਮੇਂ ਦੇ ਬੱਚਿਆਂ ਜਾਂ ਵਿਦਿਆਰਥੀਆਂ ਵਿੱਚ ਫੈਸ਼ਨ ਪ੍ਰਵਿਰਤੀ ਦੀ ਦੌੜ ਲੱਗੀ ਹੋਈ ਹੈ। ਭਾਵੇਂ ਕਿ ਇਸ ਗੱਲ ਨੂੰ ਮਨੋਵਿਗਿਆਨ ਮੰਨਦਾ ਹੈ ਕਿ ਇੱਕ ਉਮਰ ਤੇ ਆ ਕੇ ਹਰ ਨਰ ਜਾਂ ਮਾਦਾ ਆਪਣੀ ਹੋਂਦ ਨੂੰ ਪ੍ਰਗਟ ਕਰਨ ਲਈ ਕੁਝ ਵੱਖਰਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਨ। ਹੁਣ ਇਸ ਦਾ ਨਕਾਰੂ ਪੱਖ ਵੀ ਹੈ ਤੇ ਉਸਾਰੂ ਵੀ। ਉਹ ਕਹਿੰਦੇ ਹਨ ਨਾ, ਕਊਆ ਚਲਾ ਹੰਸ ਕੀ ਚਾਲ ਔਰ ਆਪਣੀ ਚਾਲ ਗਵਾ ਬੈਠਾ। ਆ ਹੁਣ ਫੈਸ਼ਨ ਪੁਣੇ ਦੀ ਤਸਵੀਰ ਹੀ ਦੇਖੋ, ਮੁੰਡਿਆਂ ਦੇ ਕੰਨਾਂ 'ਚ ਵਾਲੀਆਂ, ਅੱਖਾਂ ਦੇ ਪਰਵੱਟਿਆਂ 'ਚ ਕੋਕੇ, ਬੇਢੰਗੇ ਸਿਰਾਂ ਦੇ ਵਾਲ, ਥਾਂ ਥਾਂ ਤੇ ਲੰਗਾਰੀਆਂ ਹੋਈਆਂ ਪੈਂਟਾਂ। ਇਹ ਕੋਈ ਫੈਸ਼ਨ ਹੈ? ਇਹ ਕਿਸੇ ਸਮੇਂ ਮਹਾਗਰੀਬ ਦੀ ਨਿਸ਼ਾਨੀ ਸਨ ਕਿ ਜਿਸ ਘਰ ਨੂੰ ਇੱਕ ਟਾਕੀ ਕੱਪੜਾ ਵੀ ਨਹੀਂ। ਹੁਣ ਜੱਗ ਦੀ ਭੇਡ ਚਾਲ ਦੇਖੋ ਕਿ ਫਿਲਮ ਨਗਰੀ ਦੇ ਐਕਟਰ ਪਾਟੀਆਂ ਪੈਂਟਾਂ ਪਾਉਂਦੇ ਹਨ ਤੇ ਅਰਬਪਤੀ ਅਭਿਨੇਤਰੀਆਂ ਅੱਧ ਅਧੂਰੇ ਕੱਪੜੇ ਪਾ ਕੇ ਵਾਲ ਖਿਲਾਰ ਕੇ ਫੈਸ਼ਨ ਕਰਦੀਆਂ, ਤੇ ਇੱਧਰ ਸਾਡੇ ਲਾਈ ਲੱਗ ਲੋਕ ਇਹਨਾਂ ਰੋਂਦੂ ਪੋਂਦੂਆਂ ਨੂੰ ਮਾਡਰਨ ਫੈਸ਼ਨ ਸਮਝ ਰਹੇ ਹਨ। ਲਾਈ ਲੱਗ ਮੁੰਡੇ ਕੁੜੀਆਂ ਬਣੀ ਜਾ ਰਹੇ ਹਨ ਤੇ ਕੁੜੀਆਂ ਮੁੰਡੇ ਬਣੀ ਜਾ ਰਹੀਆਂ ਹਨ। ਇਹ ਸਾਰੇ ਆਪਣਾ ਰੂਪ ਵਟਾ ਕੇ ਨਿਯਮ ਖਰਾਬ ਕਰਨ ਦੇ ਤੁਲੇ ਹਨ। ਸਾਡਾ ਗੁਆਂਢੀ ਤਾਇਆ ਨਿਹਾਲਾ ਸਿੰਘ ਕੱਲ ਆਪਣੇ ਮੁੰਡੇ ਕੁੜੀ ਨੂੰ ਸਮਝਾ ਰਿਹਾ ਸੀ ਕਿ ਓਏ ਆਪਣੇ ਮੁਰਗੀ ਖਾਨੇ ਵੱਲ ਝਾਤੀ ਮਾਰੋ, ਕੁੱਕੜੀਆਂ ਨੇ ਕਦੀ ਬਾਂਗ ਦਿੱਤੀ ਹੋਵੇ ਜਾਂ ਫਿਰ ਕੁੱਕੜ ਕਦੇ ਆਂਡੇ ਦੇਣ ਦੀ ਜਿੱਦ ਕਰੇ। ਆਪਣੇ ਇੱਧਰ ਤਾਂ ਆਵਾ ਉੱਤਿਆ ਪਿਆ, ਇੱਕ ਹੋਵੇ ਕਮਲਾ ਤਾਂ ਸਮਝਾਵੇ ਵੇੜਾ, ਉਹ ਜੇ ਵੇੜਾ ਹੀ ਹੋਵੇ ਕਮਲਾ ਤਾਂ ਸਮਝਾਵੇ ਕਿਹੜਾ। ਖੈਰ, ਲੋਕਾਂ ਨੂੰ ਸਮਝਾਉਣ ਲਈ ਇੱਕ ਲੋਕ ਤੱਤ ਏ ਕਿ ਖਾਓ ਮਨ ਭਾਉਂਦਾ ਤੇ ਪਾਓ ਜੱਗ ਭਾਉਂਦਾ। ਪਾਉਣਾ ਹੰਢਾਉਣਾ ਵੀ ਆਪਣੇ ਸੱਭਿਆਚਾਰ ਦੀ ਰੀਤ ਅਨੁਸਾਰ ਹੋਣਾ ਚਾਹੀਦਾ ਹੈ। ਰੀਸ ਕਰਨਾ ਕੋਈ ਬੁਰੀ ਗੱਲ ਨਹੀਂ, ਪਰ ਚੰਗੀਆਂ ਗੱਲਾਂ ਦੀ ਰੀਸ ਕਰਨੀ ਚਾਹੀਦੀ ਹੈ। ਅਸੀਂ ਲੋਕ ਜਿੱਥੇ ਪੱਛਮੀ ਪਹਿਰਾਵੇ ਦੀ ਰੀਸ ਤਾਂ ਕਰਦੇ ਹਾਂ, ਪਰ ਅਗਰ ਸੋਚ ਦੇ ਤਲ ਤੇ ਵੇਖੀਏ ਤਾਂ ਪੱਛਮੀ ਲੋਕ ਇਮਾਨਦਾਰ ਹਨ, ਮਿਹਨਤੀ ਹਨ, ਬੇਈਮਾਨੀ ਤੇ ਠੱਗੀ ਨਹੀਂ ਕਰਦੇ ਤੇ ਆਪਣੇ ਕੰਮ ਨੂੰ ਸਮਰਪਿਤ ਹਨ। ਅਜਿਹੀ ਰੀਸ ਕਰਨੀ ਚੰਗੀ ਗੱਲ ਹੈ, ਤੇ ਕਰਨੀ ਵੀ ਚਾਹੀਦੀ ਹੈ। ਅਜਿਹਾ ਫੈਸ਼ਨ ਕਰਨਾ ਕੋਈ ਬੁਰਾ ਵੀ ਨਹੀਂ ਕਿਹਾ ਜਾ ਸਕਦਾ। ਸਿਆਣੇ ਕਹਿੰਦੇ ਹਨ ਕਿ ਬਾਹਰੀ ਹਾਰ ਸ਼ਿੰਗਾਰ ਨਾਲੋਂ ਚੰਗਾ ਚੰਗੇ ਵਿਚਾਰ ਸ਼ੁਭ ਅਮਲਾਂ ਦਾ ਸ਼ਿੰਗਾਰ ਕਰੋ। ਸੋਹਣਾ ਉਹ ਜਿਹਦੇ ਕੰਮ ਸੋਹਣੇ। ਬੇਲੋੜੇ ਫੈਸ਼ਨਾਂ ਵਿੱਚ ਸਮਾਂ, ਸੋਚ ਤੇ ਪੈਸਾ ਬਰਬਾਦ ਹੁੰਦਾ ਹੈ ਤੇ ਖੱਟਣ ਖਟਾਉਣ ਨੂੰ ਕੁਝ ਨਹੀਂ ਮਿਲਦਾ। ਕੇਵਲ ਤੇ ਕੇਵਲ ਬਾਹਰਲੀ ਲਿਪਾ ਪੋਚੀ ਵਾਲਿਆਂ ਲਈ ਮੁਹਾਵਰੇ ਖੜੇ ਹੋ ਜਾਂਦੇ ਹਨ ਕਿ ਉੱਚਾ ਲੰਮਾ ਗੱਭਰੂ, ਪੱਲੇ ਠੀਕਰੀਆਂ। ਦੋਸਤੋ, ਵਣਜ ਉਹ ਕਰੋ ਜਿਸ ਵਿੱਚ ਖੱਟੀ ਹੋਵੇ। ਆਪਣਾ ਨਜ਼ਰੀਆ ਬਦਲੀਏ ਤਾਂ ਨਜ਼ਰ ਬਦਲ ਜਾਏ ਤੇ ਨਜ਼ਾਰੇ ਆਪੇ ਹੀ ਬਦਲ ਜਾਂਦੇ ਹਨ। ਗੁਰੂ ਨਾਨਕ ਦੇਵ ਜੀ ਨੇ ਆਪਣੀ ਗੁਰਬਾਣੀ ਵਿੱਚ ਲਿਖਿਆ ਹੈ, ਬਾਬਾ ਹੋਰ ਪਹਿਨਣ ਖੁਸ਼ੀ ਖਵਾਰ, ਜਿਤ ਪੈਂਦੇ ਤੰਦ ਪੀੜੀਏ, ਮਨ ਮੈਂ ਚਲੇ ਵੇਕਾਰ। ਭਾਵ ਅਜਿਹਾ ਪਹਿਰਾਵਾ ਵੀ ਖੁਆਰ ਹੈ ਜਿਸ ਤੇ ਪਹਿਨਿਆਂ ਸਰੀਰ ਦੁੱਖ ਸਹੇ, ਅੰਤ ਸੋਚਾਂ ਵਿੱਚ ਬੁਰੇ ਵਿਚਾਰਾਂ ਦਾ ਵਿਕਾਰ ਪੈਦਾ ਹੋਵੇ। ਸੋ ਮੈਂ ਅੰਤ ਵਿੱਚ ਇਹੀ ਕਹਿਣਾ ਚਾਹਾਂਗਾ ਕਿ ਫੈਸ਼ਨ ਪ੍ਰਵਿਰਤੀ ਨੂੰ ਤਿਆਗ ਕੇ ਸਦਾ ਸਾਦਗੀ ਵਿੱਚ ਸੁਹੱਪਣ ਵਾਲੀ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ। ਧੰਨਵਾਦ।